ਸ੍ਰੀਨਗਰ ਕਸ਼ਮੀਰ ਦੇ ਇੱਕ ਮਹਾਨ ਮਨੁੱਖ ਨੂੰ, ਬੜੀ ਪ੍ਰਤਿਸ਼ਠਾ ਸੀ ਉਸਦੀ, ਬੜੀ ਗੱਲ ਸੀ, ਲਾਸ ਐਂਜਲਸ ਦੇ ਗੁਰਦੁਆਰੇ 'ਚ ਦੇਖਿਆ, ਬੜੀ ਨਿਮਾਣੀ ਨਿਤਾਣੀ ਹਾਲਤ ਦੇ ਵਿੱਚ। ਮੈਂ ਕਿਹਾ, ਗੁਰਮੁਖੋ ਤੁਸੀਂ ਹੋ, ਕਿਧਰੇ ਮੈਂ ਭੁੱਲਦਾ ਤਾਂ ਨਹੀਂ ਪਿਆ? ਬਸ ਉਸਦੀ ਅੱਖਾਂ 'ਚ ਦੋ ਹੰਝੂ ਹੀ ਆ ਗਏ। ਮੈਂ ਕਿਹਾ ਠੀਕ ਹੈ। ਮੈਂ ਫਿਰ ਪਹਿਚਾਣਨ ਦੇ 'ਚ ਗਲਤੀ ਨਹੀਂ ਕੀਤੀ। ਮੇਰੇ ਕੋਲ ਇੱਕ ਸ਼ੇਰ ਨਿਕਲ ਗਿਆ ਬਾਅਦ ਦੇ ਸੰਗਤ ਦੇ ਵਿੱਚ, ਮਿਟੇ ਜ਼ਿੰਦਗੀ ਕੇ ਨਿਸ਼ਾਨ ਕੈਸੇ ਕੈਸੇ, ਇਹ ਜ਼ਮੀਂ ਖਾ ਗਈ ਆਸਮਾਂ ਕੈਸੇ ਕੈਸੇ। ਉਦਾਸ ਨਹੀਂ ਹੈ, ਨਿਰਾਸ਼ ਨਹੀਂ ਹੈ, ਤਾਂ ਇਹ ਅਕਲਮੰਦ ਵੀ ਨਹੀਂ ਹੈ, ਮੂੜ ਹੋਵੇਗਾ, ਅਚੇਤ ਹੋਵੇਗਾ। ਪਸ਼ੂ ਉਦਾਸ ਨਹੀਂ ਆਉਂਦੇ, ਪਸ਼ੂ ਬੋਰ ਵੀ ਨਹੀਂ ਆਉਂਦੇ, ਪਸ਼ੂ ਬੇਚੈਨ ਵੀ ਨਹੀਂ ਆਉਂਦੇ। ਬੇਚੈਨ ਸਿਰਫ ਮਨੁੱਖ ਹੁੰਦਾ ਹੈ। ਔਰ ਬੇਚੈਨੀ ਇਸ ਗੱਲ ਦਾ ਸਬੂਤ ਹੈ, ਜੋ ਕੁਛ ਹੈ ਇਹ ਮੇਰੇ ਸੁੱਖ ਦਾ ਕਾਰਨ ਨਹੀਂ, ਇਸ ਤੋਂ ਮੈਨੂੰ ਸੁੱਖ ਨਹੀਂ ਮਿਲ ਰਿਹਾ। ਪੁੱਤਰ ਵੀ ਹਨ, ਮਿੱਤਰ ਵੀ ਹਨ, ਪਤਨੀ ਵੀ ਹੈ, ਪਤੀ ਵੀ ਹੈ, ਧਨ ਵੀ ਹੈ, ਸੰਪਦਾ ਵੀ ਹੈ, ਸੁਹੱਪਣ ਵੀ ਹੈ, ਰਹਿਣ ਨੂੰ ਮਕਾਨ ਵੀ ਹੈ, ਚੰਗਾ ਧੰਦਾ ਵੀ ਹੈ, ਪਰ ਕਰਾਂ ਕੀ, ਮੈਂ ਬੇਚੈਨ ਵੀ ਹਾਂ, ਮੈਂ ਦੁਖੀ ਵੀ ਹਾਂ, ਮੈਂ ਪਰੇਸ਼ਾਨ ਵੀ ਹਾਂ। ਇਹ ਹਕੀਕਤ ਹੈ। ਪਰ ਇਸ ਸਭ ਕੁਝ ਨੂੰ ਸਮਝਣ ਵਾਸਤੇ ਸਿਆਣਪ ਹੋਵੇ, ਉਦਾਸ ਹੋ ਜਾਏਗਾ, ਨਿਰਾਸ਼ ਹੋ ਜਾਏਗਾ, ਆਪਣੀ ਅਕਲ ਤੋਂ ਚੋਟ ਖਾ ਕੇ ਨਿਰਾਸ਼ ਹੋ ਜਾਏਗਾ। ਸਭ ਕੁਝ ਮਿਲ ਸਕਦਾ ਹੈ, ਮੈਨੂੰ ਕਿਸੇ ਤੋਂ ਆਨੰਦ ਨਹੀਂ ਮਿਲ ਸਕਦਾ। ਸਭ ਕੁਝ ਮਿਲ ਸਕਦਾ ਹੈ, ਮੈਨੂੰ ਕਿਸੇ ਤੋਂ ਸੁੱਖ ਨਹੀਂ ਮਿਲ ਸਕਦਾ। ਮਿਲ ਸਕਦੇ ਨੇ ਪੁੱਤਰ, ਸੁੱਖ ਨਹੀਂ ਮਿਲ ਸਕਦਾ। ਮਿਲ ਸਕਦੀ ਹੈ ਪਤਨੀ, ਮਿਲ ਸਕਦਾ ਹੈ ਪਤੀ, ਸੁੱਖ ਨਹੀਂ ਮਿਲ ਸਕਦਾ। ਮਿਲ ਸਕਦੇ ਨੇ ਭਰਾ, ਭੈਣਾਂ, ਦੋਸਤ, ਮਿੱਤਰ, ਸੁੱਖ ਨਹੀਂ ਮਿਲ ਸਕਦਾ। ਮਿਲ ਸਕਦਾ ਹੈ ਸੋਣਾ, ਰਹਿਣ ਲਈ ਮਕਾਨ, ਪਹਿਨਣ ਲਈ ਕੱਪੜੇ, ਖਾਣ ਲਈ ਭੋਜਨ, ਸੁੱਖ ਨਹੀਂ ਮਿਲ ਸਕਦਾ। ਮਿਲ ਸਕਦੀ ਹੈ ਮੈਨੂੰ ਪ੍ਰਭੁਤਾ, ਪੂਜਾ, ਪ੍ਰਤਿਸ਼ਠਾ, ਸੁੱਖ ਨਹੀਂ ਮਿਲ ਸਕਦਾ। ਇਤਨੀ ਸਮਝ ਅਗਰ ਕਿਸੇ ਨੂੰ ਆ ਗਈ, ਦੂਧ ਕਰਮ ਫੁਨ ਸੁਰਤ ਸਮਾਇਨ, ਧਾਰਮਿਕ ਕਰਮ ਕਰੇ ਤੇ ਕਰਮ ਕਰਦਿਆਂ ਸਮਝ ਆ ਜਾਏ ਸੁਰਤ। ਮੈਂ ਇੱਕ ਦਫਾ ਫਿਰ ਦੁਹਰਾ ਦਿਆਂ, ਸੁਰਤ ਸੁਣਨਾ, ਸੁਰਤ ਸਮਝਣਾ, ਸੁਰਤ ਜੁੜਨਾ। ਇਹ ਸੁਰਤ ਦੇ ਚ ਹੈ, ਸੁਣ ਰਿਹਾ, ਇਹਨੂੰ ਸੁਰਤ ਆ ਗਈ ਹੈ, ਸਮਝ ਆ ਗਈ ਹੈ, ਇਹਦੀ ਸੁਰਤ ਜੁੜ ਗਈ ਹੈ, ਇਹ ਤੇ ਲੀਨ ਹੋ ਗਿਆ। ਕਰ ਰਿਹਾ ਧਾਰਮਿਕ ਕਰਮ, ਸੁਰਤ ਆ ਗਈ ਹੈ, ਤਾਂ ਫਿਰ ਕੀ ਹੋਵੇਗਾ? ਨਿਰਾਸ਼ ਤੇ ਹੋਵੇਗਾ। ਜਿਤਨਾ ਮੂੜ ਤੇ ਅਚੇਤ ਮਨੁੱਖ ਹੋਵੇਗਾ, ਨਿਰਾਸ਼ ਨਹੀਂ ਹੋ ਸਕਦਾ, ਉਦਾਸ ਨਹੀਂ ਹੋ ਸਕਦਾ।
ਔਰ ਮੈਂ ਫਿਰ ਅਰਜ਼ ਕਰਾਂ, ਮਨੁੱਖ ਜੀ ਰਿਹਾ ਹੈ ਆਸਾ ਦੇ ਵਿੱਚ। ਵਿਦਵਾਨ, ਦਾਰਸ਼ਨਿਕ, ਚਿੰਤਕ ਹੈਰਾਨ ਨੇ, ਇਤਨਾ ਦੁੱਖ, ਇਤਨਾ ਦੁੱਖ, ਫਿਰ ਵੀ ਜੀਵਨ ਦੀ ਲਾਲਸਾ, ਫਿਰ ਵੀ ਜੀਵਨ ਦੀ ਇਤਨੀ ਪਰਬਲ ਇੱਛਾ, ਤੋ ਕਿਉਂ? ਕਹਿੰਦੇ ਨੇ ਆਸਾ ਜਲਾਈ ਜਾ ਰਹੀ ਹੈ। ਅੱਜ ਦੁੱਖ ਹੈ, ਕੱਲ ਨਹੀਂ ਹੋਵੇਗਾ। ਅੱਜ ਪੀੜਾ ਹੈ, ਕੱਲ ਨਹੀਂ ਹੋਵੇਗੀ। ਤੋ ਇਹ ਜਿਹੜੀ ਆਸਾ ਹੈ, ਅੱਜ ਤੇ ਜੀਣ ਦਿੰਦੀ ਨਹੀਂ, ਤੇ ਅੱਜ ਦਾ ਜੀਵਨ ਦੁੱਖ ਹੀ ਦੁੱਖ ਹੈ। ਅੱਜ ਸਭ ਕੋਲ ਦੁੱਖ ਹੈ। ਰੂਹੇ ਜ਼ਮੀਨ ਤੇ ਇੱਕ ਮਨੁੱਖ ਵੀ ਨਹੀਂ ਲੱਭ ਸਕਦੇ। ਅਗਰ ਉਹ ਇੱਕ ਮਨੁੱਖ ਹੋਵੇਗਾ ਤਾਂ ਉਸ ਨੂੰ ਅਸੀਂ ਬ੍ਰਹਮ ਗਿਆਨੀ ਕਹਿ ਸਕਦੇ ਹਾਂ, ਸੰਤ ਕਹਿ ਸਕਦੇ ਹਾਂ, ਜੁੜੀ ਹੋਈ ਆਤਮਾ ਭਗਤ ਕਹਿ ਸਕਦੇ ਹਾਂ, ਔਰ ਉਸ ਦੀ ਪਹਿਚਾਣ ਨਹੀਂ ਹੋਵੇਗੀ, ਨਹੀਂ ਹੋਵੇਗੀ। ਜੈਸੇ ਮੈਂ ਉਸ ਦਿਨ ਅਰਜ਼ ਕੀਤੀ ਸੀ, ਇੱਕ ਬੱਚੇ ਨੂੰ ਕੀ ਪਤਾ ਜਵਾਨੀ ਕੀ ਆਉਂਦੀ ਹੈ, ਔਰ ਇੱਕ ਜਵਾਨ ਨੂੰ ਕੀ ਪਤਾ ਬੁਢੇਪਾ ਕੀ ਆਉਂਦਾ ਹੈ, ਔਰ ਇੱਕ ਬੁੱਢੇ ਨੂੰ ਕੀ ਪਤਾ ਮੌਤ ਕੀ ਆਉਂਦੀ ਹੈ। ਜਵਾਨ ਬਣ ਕੇ ਜਵਾਨੀ ਦਾ ਪਤਾ ਚੱਲਦਾ ਹੈ, ਬੁੱਢੇ ਹੋ ਕੇ ਬੁਢੇਪੇ ਦਾ ਪਤਾ ਚੱਲਦਾ ਹੈ, ਮਰ ਕੇ ਹੀ ਮਰ, ਮੌਤ ਦਾ ਪਤਾ ਚੱਲਦਾ ਹੈ, ਉਂਝ ਨਹੀਂ। ਸੰਤ ਬਣ ਕੇ ਹੀ ਸੰਤ ਦਾ ਪਤਾ ਚੱਲਦਾ ਹੈ, ਉਂਝ ਨਹੀਂ। ਇਸ ਵਾਸਤੇ ਮੈਂ ਕਹਿੰਦਾ ਹੁੰਦਾ, ਸੰਤ ਦੀ ਖੋਜ ਕਰਨ ਦੀ ਲੋੜ ਨਹੀਂ, ਸੰਤ ਬਣਨ ਦੀ ਲੋੜ ਹੈ। ਗੁਰਬਾਣੀ ਸਾਨੂੰ ਸੰਤ ਬਣਾਉਂਦੀ ਹੈ, ਗੁਰਮੁਖ ਬਣਾਉਂਦੀ ਹੈ, ਬ੍ਰਹਮ ਗਿਆਨੀ ਬਣਾਉਂਦੀ ਹੈ। ਔਰ ਜਿਸ ਦਿਨ ਬਣ ਜਾਵਾਂਗੇ, ਉਸ ਦਿਨ ਸਮਝ ਆ ਜਾਏਗੀ ਸੰਤ ਕਿਹਨੂੰ ਕਹਿੰਦੇ ਨੇ। ਸੰਤ ਦੀ ਪਹਿਚਾਣ ਵਾਸਤੇ ਸੰਤ ਹੋਣਾ ਲਾਜ਼ਮੀ ਹੈ। ਏਵਡ ਉੱਚਾ ਹੋਵੇ ਕੋਏ, ਤਿਸ ਉੱਚੇ ਕੋ ਜਾਣੇ ਸੋਏ। ਇਸ ਤੋਂ ਪਹਿਲੇ ਗੱਲ ਨਹੀਂ ਬਣੇਗੀ। ਜਿਤਨਾ ਅਚੇਤ ਮਨੁੱਖ ਹੋਵੇਗਾ, ਉਤਨੀਆਂ ਆਸਾ, ਖਾਹਿਸ਼ਾਂ, ਕਾਮਨਾਵਾਂ ਦੇ ਜੀਵੇਗਾ। ਜਿਤਨਾ ਸੁਚੇਤ, ਸਾਵਧਾਨ, ਸਿਆਣਾ ਮਨੁੱਖ ਹੋਵੇਗਾ, ਛੇਤੀ ਨਿਰਾਸ਼ ਹੋ ਜਾਏਗਾ। ਬਸ ਇਹ ਪਹਿਚਾਣ ਹੈ। ਕਹਿੰਦੇ ਨੇ ਮਨੁੱਖ ਉਦਾਸ ਹੋ ਸਕਦਾ ਹੈ, ਨਿਰਾਸ਼ ਹੋ ਸਕਦਾ ਹੈ, ਮੂਲ ਕਾਰਨ ਤਿੰਨ ਨੇ, ਉਹ ਵੀ ਮੈਂ ਤੁਹਾਡੇ ਸਾਹਮਣੇ ਰੱਖਾਂ। ਮੂਲ ਕਾਰਨ ਤਿੰਨ ਨੇ। ਅਗਰ ਇਹਨਾਂ ਤਿੰਨਾਂ ਦੇ ਵਿੱਚ ਕੋਈ ਇੱਕ ਅੱਧ ਘਟਨਾ ਘਟ ਜਾਏ, ਇਹ ਉਦਾਸ ਹੋ ਸਕਦਾ ਹੈ, ਨਿਰਾਸ਼ ਹੋ ਸਕਦਾ ਹੈ। ਪਹਿਲੀ ਘਟਨਾ ਤੇ ਇਹ, ਬਹੁਤ ਗਹਿਰਾ ਸਤਸੰਗੀ ਹੋਵੇ ਤੇ ਗਹਿਰਾ ਸਰੋਤਾ ਹੋਵੇ, ਤਾਂ ਕਿ ਇਸ ਨੂੰ ਉੱਚੀ ਸਮਝ ਮਿਲੇ, ਮਹਾਨ ਸਮਝ ਮਿਲੇ। ਮੈਂ ਇਸ ਨੂੰ ਇਸ ਤਰ੍ਹਾਂ ਬਿਆਨ ਕਰਦਾ ਹੁੰਦਾ, ਜਿਸ ਦਰਖਤ ਨੇ ਆਪਣੀਆਂ ਸ਼ਾਖਾਂ ਨੂੰ ਆਸਮਾਨ ਤੇ ਲੈ ਜਾਣਾ ਹੈ, ਉਸ ਨੂੰ ਆਪਣੀਆਂ ਜੜ੍ਹਾਂ ਪਾਤਾਲ ਦੇ ਚ ਲੈ ਜਾਣਾ ਪੈਂਦਾ। ਜੋ ਪਾਤਾਲ ਦੇ ਚ ਜਾਣ ਨੂੰ ਤਿਆਰ ਨਹੀਂ, ਉਹਦੀਆਂ ਸ਼ਾਖਾਂ ਆਸਮਾਨ ਨੂੰ ਨਹੀਂ ਛੂ ਸਕਦੀਆਂ। ਉਸ ਮਨੁੱਖ ਦੀ ਸੁਰਤ ਉੱਚੀ ਨਹੀਂ ਹੋ ਸਕਦੀ ਜਿਸ ਮਨੁੱਖ ਦਾ ਸੁਰਤ ਸੁਣਨਾ ਗਹਿਰਾ ਨਹੀਂ ਹੈ।
ਬੜਾ ਗਹਿਰਾ ਸਤਸੰਗੀ ਹੋਵੇ ਤੇ ਗਹਿਰੇ ਸਤਸੰਗੀ ਦੀ ਪਹਿਚਾਣ ਬੜੀ ਗਹਿਰਾਈ ਨਾਲ ਸੁਣਦਾ ਹੈ। ਗੁਰੂ ਦਾ ਸ਼ਬਦ ਬੜੀ ਗਹਿਰਾਈ ਨਾਲ ਸੁਣਦਾ ਹੈ। ਇਹ ਸ਼ਬਦ ਭਾਵੇਂ ਪਾਠ ਦੇ ਰੂਪ ਵਿੱਚ, ਇਹ ਸ਼ਬਦ ਭਾਵੇਂ ਕੀਰਤਨ ਦੇ ਰੂਪ ਵਿੱਚ, ਇਹ ਸ਼ਬਦ ਭਾਵੇਂ ਵਿਆਖਿਆ ਦੇ ਰੂਪ ਵਿੱਚ, ਬਹੁਤ ਗਹਿਰਾਈ ਨਾਲ ਸੁਣਦਾ ਹੈ। ਕਿਸੇ ਦਿਨ ਐਸਾ ਹੋਵੇਗਾ, ਸ਼ਬਦ ਤੀਰ ਦੀ ਤਰ੍ਹਾਂ ਚੋਟ ਕਰ ਜਾਏਗਾ, ਹਿਰਦੇ ਨੂੰ ਛਲਨੀ ਕਰ ਦੇਗਾ, ਉਦਾਸ ਹੋ ਜਾਏਗਾ, ਨਿਰਾਸ਼ ਹੋ ਜਾਏਗਾ। ਇਹ ਪਹਿਲੀ ਪਹਿਚਾਣ। ਦੂਸਰਾ, ਅਕਲ ਬੜੀ ਮਹਾਨ ਹੋਵੇ, ਪੂਰਬਲੇ ਸੰਸਕਾਰਾਂ ਕਰਕੇ ਇਲਮ ਦੀ ਸਾਧਨਾ ਬੜੀ ਹੋਵੇ, ਪੂਰਬਲੇ ਸੰਸਕਾਰਾਂ ਕਰਕੇ ਨਿੱਜੀ ਅਨੁਭਵ ਬੜਾ ਹੋਵੇ, ਪੂਰਬਲੇ ਸੰਸਕਾਰਾਂ ਕਰਕੇ, ਤੋ ਜਿਤਨੀ ਇਸ ਦੀ ਸਮਝ ਹੋਵੇਗੀ, ਜਿਤਨਾ ਇਸ ਕੋਲ ਗਿਆਨ ਹੋਵੇਗਾ, ਛੇਤੀ ਨਿਰਾਸ਼ ਹੋ ਜਾਏਗਾ। ਦੁਨੀਆ ਦੇ ਚੋਟੀ ਦੇ ਸਿਆਣੇ ਮਹਾਨ ਵਿਦਵਾਨ ਉਦਾਸ ਹੋ ਗਏ, ਨਿਰਾਸ਼ ਹੋ ਗਏ। ਜਾਂ ਇੰਜ ਕਹਿ ਲਓ, ਸਮਝਦਾਰ ਮਨੁੱਖ ਦੀ ਇਹ ਪਹਿਚਾਣ ਹੈ, ਸੰਸਾਰ ਤੋਂ ਛੇਤੀ ਉਦਾਸ ਹੋ ਜਾਏਗਾ, ਨਿਰਾਸ਼ ਹੋ ਜਾਏਗਾ। ਤੀਸਰਾ, ਉਹ ਮਨੁੱਖ ਵੀ ਉਦਾਸ ਹੋ ਸਕਦਾ ਹੈ, ਨਿਰਾਸ਼ ਹੋ ਸਕਦਾ ਹੈ, ਜਿਹਨੂੰ ਸੰਸਾਰ ਤੋਂ ਚੋਟ ਲੱਗ ਗਈ ਹੈ। ਬੜਾ ਧਨਵਾਨ ਸੀ, ਦਿਵਾਲੀਆ ਹੋ ਗਿਆ, ਬਾਲ-ਬਾਲ ਕਰਜ਼ਾਈ ਹੋ ਗਿਆ। ਬੜੀ ਇੱਜ਼ਤ ਸੀ, ਸਾਰੇ ਸਮਾਜ ਦੇ ਵਿੱਚ ਪੱਗ ਲਹਿ ਗਈ ਹੈ, ਸਿਰ ਨੀਵਾਂ ਹੋ ਗਿਆ। ਬੜਾ ਰੁਤਬਾ ਸੀ, ਬੜਾ ਅਹੁਦਾ ਸੀ, ਅੱਜ ਕੁਛ ਵੀ ਨਹੀਂ ਹੈ, ਕੁਛ ਵੀ ਨਹੀਂ। ਪ੍ਰਾਣਾਂ ਤੋਂ ਵੀ ਜੋ ਪਿਆਰਾ ਸੀ, ਜਾਨ ਤੋਂ ਵੀ ਜੋ ਪਿਆਰਾ ਸੀ, ਜ਼ਿੰਦਗੀ ਨਾਲੋਂ ਵੀ ਜਿਸ ਨੂੰ ਜ਼ਿਆਦਾ ਚਾਹਿਆ ਸੀ, ਉਸ ਨੂੰ ਆਪਣੇ ਮੋਢਿਆਂ ਤੇ ਚੁੱਕ ਕੇ ਘਰੋਂ ਕੱਢਣਾ ਪਿਆ ਹੋਵੇ, ਉਹਦੀ ਲਾਸ਼, ਉਹਦੀ ਅਰਥੀ ਆਪਣੀ ਹੱਥੀਂ ਕਿਧਰੇ ਉਹਨੂੰ ਅੱਗ ਲਾਣੀ ਪਈ ਹੋਵੇ, ਹਿਰਦਾ ਚੋਟ ਖਾ ਜਾਂਦਾ ਹੈ, ਨਿਰਾਸ਼ ਹੋ ਜਾਂਦਾ ਹੈ, ਉਦਾਸ ਹੋ ਜਾਂਦਾ ਹੈ। ਜਗਤ ਕੁਛ ਵੀ ਨਹੀਂ, ਕੁਛ ਵੀ ਨਹੀਂ, ਕੁਛ ਵੀ ਨਹੀਂ। ਹੁਣ ਮੈਂ ਅਰਜ਼ ਕਰਾਂ, ਅਗਰ ਕੋਈ ਉਦਾਸ ਨਹੀਂ, ਨਿਰਾਸ਼ ਨਹੀਂ, ਇਹ ਗਹਿਰਾ ਸਤਸੰਗੀ ਨਹੀਂ ਹੈ, ਆਂਦਾ ਹੋਵੇਗਾ ਰੋਜ਼, ਬਹੁਤ ਗਹਿਰਾਈ ਨਾਲ ਸੁਣਨ ਵਾਲਾ ਨਹੀਂ ਹੈ, ਕੋਈ ਗਹਿਰੀ ਸ਼ਰਧਾ ਨਹੀਂ ਰੱਖਦਾ, ਜਾਂ ਸੁਣਦਿਆਂ ਸੁਣਦਿਆਂ ਇਸ ਨੂੰ ਅਜੇ ਸ਼ਬਦ ਨੇ ਤੀਰ ਦੀ ਤਰ੍ਹਾਂ ਨਹੀਂ ਵਿੰਨ੍ਹਿਆ। ਇਹ ਉਦਾਸ ਨਹੀਂ ਹੈ, ਇਹ ਸਤਸੰਗੀ ਨਹੀਂ ਹੈ। ਉਦਾਸ ਨਹੀਂ ਹੈ, ਨਿਰਾਸ਼ ਨਹੀਂ ਹੈ, ਤਾਂ ਇਹ ਅਕਲਮੰਦ ਵੀ ਨਹੀਂ ਹੈ, ਮੂੜ੍ਹ ਹੋਵੇਗਾ, ਅਚੇਤ ਹੋਵੇਗਾ। ਪਸ਼ੂ ਉਦਾਸ ਨਹੀਂ ਹੁੰਦੇ, ਪਸ਼ੂ ਬੋਰ ਵੀ ਨਹੀਂ ਆਉਂਦੇ, ਪਸ਼ੂ ਬੇਚੈਨ ਵੀ ਨਹੀਂ ਆਉਂਦੇ। ਬੇਚੈਨ ਸਿਰਫ ਮਨੁੱਖ ਹੁੰਦਾ ਹੈ, ਔਰ ਬੇਚੈਨੀ ਇਸ ਗੱਲ ਦਾ ਸਬੂਤ ਹੈ, ਜੋ ਕੁਛ ਹੈ ਇਹ ਮੇਰੇ ਸੁੱਖ ਦਾ ਕਾਰਨ ਨਹੀਂ, ਇਸ ਤੋਂ ਮੈਨੂੰ ਸੁੱਖ ਨਹੀਂ ਮਿਲ ਰਿਹਾ। ਪੁੱਤਰ ਵੀ ਹਨ, ਮਿੱਤਰ ਵੀ ਹਨ, ਪਤਨੀ ਵੀ ਹੈ, ਪਤੀ ਵੀ ਹੈ, ਧਨ ਵੀ ਹੈ, ਸੰਪਦਾ ਵੀ ਹੈ, ਸੁਹੱਪਣ ਵੀ ਹੈ, ਰਹਿਣ ਨੂੰ ਮਕਾਨ ਵੀ ਹੈ, ਚੰਗਾ ਧੰਦਾ ਵੀ ਹੈ, ਪਰ ਕਰਾਂ ਕੀ, ਮੈਂ ਬੇਚੈਨ ਵੀ ਹਾਂ, ਮੈਂ ਦੁਖੀ ਵੀ ਹਾਂ, ਮੈਂ ਪਰੇਸ਼ਾਨ ਵੀ ਹਾਂ।
ਇਹ ਹਕੀਕਤ ਹੈ। ਪਰ ਇਸ ਸਭ ਕੁਝ ਨੂੰ ਸਮਝਣ ਵਾਸਤੇ ਸਿਆਣਪ ਹੋਵੇ, ਉਦਾਸ ਹੋ ਜਾਏਗਾ, ਨਿਰਾਸ਼ ਹੋ ਜਾਏਗਾ, ਆਪਣੀ ਅਕਲ ਤੋਂ ਚੋਟ ਖਾ ਕੇ ਨਿਰਾਸ਼ ਹੋ ਜਾਏਗਾ। ਜਾਂ ਐਸਾ ਹੋ ਸਕਦਾ ਹੈ, ਸਤਸੰਗੀ ਤੇ ਹੈ ਨਹੀਂ, ਸ਼ਬਦ ਨੇ ਚੋਟ ਕੀਤੀ ਨਹੀਂ, ਇਸਨੇ ਸ਼ਬਦ ਤੋਂ ਚੋਟ ਖਾਈ ਨਹੀਂ, ਤੇ ਇਹ ਕੋਈ ਬਹੁਤਾ ਅਕਲਮੰਦ ਵੀ ਨਹੀਂ ਹੈ, ਇਹਨੇ ਅਕਲ ਦੀ ਕੋਈ ਸਾਧਨਾ ਵੀ ਨਹੀਂ ਕੀਤੀ, ਤੇ ਇਹਨੂੰ ਅਕਲ ਨੇ ਵੀ ਚੋਟ ਨਹੀਂ ਕੀਤੀ। ਕੋਈ ਸੰਸਾਰ ਤੋਂ ਚੋਟ ਲੱਗ ਗਈ ਹੈ ਤਾਂ ਸੰਸਾਰ ਤੋਂ ਉਦਾਸ ਹੋ ਗਿਆ ਹੈ। ਚੋਟੀ ਦਾ ਧਨਵਾਨ ਸੀ, ਦਿਵਾਲੀਆ ਹੋ ਗਿਆ। ਮੈਂ ਸ੍ਰੀਨਗਰ ਕਸ਼ਮੀਰ ਦੇ ਇੱਕ ਮਹਾਨ ਮਨੁੱਖ ਨੂੰ, ਬੜੀ ਪ੍ਰਤਿਸ਼ਠਾ ਸੀ ਉਸਦੀ, ਬੜੀ ਗੱਲ ਸੀ, ਲਾਸ ਐਂਜਲਸ ਦੇ ਗੁਰਦੁਆਰੇ 'ਚ ਦੇਖਿਆ, ਬੜੀ ਨਿਮਾਣੀ ਨਿਤਾਣੀ ਹਾਲਤ ਦੇ ਵਿੱਚ। ਮੈਂ ਕਿਹਾ, ਗੁਰਮੁਖੋ ਤੁਸੀਂ ਹੋ, ਕਿਧਰੇ ਮੈਂ ਭੁੱਲਦਾ ਤਾਂ ਨਹੀਂ ਪਿਆ? ਬਸ ਉਸਦੀ ਅੱਖਾਂ 'ਚ ਦੋ ਹੰਝੂ ਹੀ ਆ ਗਏ। ਮੈਂ ਕਿਹਾ ਠੀਕ ਹੈ। ਮੈਂ ਫਿਰ ਪਹਿਚਾਣਨ ਦੇ 'ਚ ਗਲਤੀ ਨਹੀਂ ਕੀਤੀ। ਮੇਰੇ ਕੋਲ ਇੱਕ ਸ਼ੇਰ ਨਿਕਲ ਗਿਆ ਬਾਅਦ ਦੇ ਸੰਗਤ ਵਿੱਚ, ਮਿਟੇ ਜ਼ਿੰਦਗੀ ਕੇ ਨਿਸ਼ਾਨ ਕੈਸੇ ਕੈਸੇ, ਇਹ ਜ਼ਮੀਂ ਖਾ ਗਈ ਆਸਮਾਂ ਕੈਸੇ ਕੈਸੇ। ਇਸ ਜ਼ਮੀਨ ਨੇ ਪਤਾ ਨਹੀਂ ਕਿਤਨੇ ਆਸਮਾਨਾਂ ਦੀ ਕਬਰ ਬਣਾ ਦਿੱਤੀ ਹੈ। ਇਹ ਜ਼ਮੀਨ ਪਤਾ ਨਹੀਂ ਕਿਤਨੇ ਆਸਮਾਨਾਂ ਨੂੰ ਨਿਗਲ ਗਈ। ਇਹ ਜ਼ਮੀਨ ਪਤਾ ਨਹੀਂ ਕਿਤਨੇ ਆਸਮਾਨਾਂ ਨੂੰ ਖਾ ਗਈ ਤੇ ਆਸਮਾਨਾਂ ਦਾ ਨਾਮੋ ਨਿਸ਼ਾਨ ਮਿਟਾ ਗਈ। ਬੜੀ ਗੱਲ ਸੀ, ਨਾਮ ਆਸਮਾਨਾਂ ਤੱਕ ਪਹੁੰਚਿਆ ਹੋਇਆ ਸੀ, ਅੱਜ ਜ਼ਮੀਨ ਦੇ ਥੱਲੇ ਚਲਾ ਗਿਆ। ਮਿਟੇ ਜ਼ਿੰਦਗੀ ਕੇ ਨਿਸ਼ਾਨ ਕੈਸੇ ਕੈਸੇ, ਜ਼ਮੀਨ ਖਾ ਗਈ ਆਸਮਾਨ ਕੈਸੇ ਕੈਸੇ। ਜਾਂ ਤੇ ਸੰਸਾਰ ਤੋਂ ਇਸ ਤਰ੍ਹਾਂ ਦੀ ਕੋਈ ਚੋਟ ਖਾਧੀ ਹੋਵੇ। ਬੜੀ ਮਾਣ ਪ੍ਰਤਿਸ਼ਠਾ ਸੀ, ਅੱਜ ਕੁਛ ਵੀ ਨਹੀਂ। ਬੜੀ ਧਨ ਧਨ ਸੰਪਦਾ ਸੀ, ਅੱਜ ਧੇਲੇ ਧੇਲੇ ਲਈ ਮੁਥਾਜ। ਪ੍ਰਾਣਾਂ ਤੋਂ ਪਿਆਰਾ ਸੀ, ਜਾਨ ਤੋਂ ਵੀ ਪਿਆਰਾ ਸੀ, ਜਿਸ ਦੇ ਉੱਤੇ ਜਾਨ ਵੀ ਸਦਕੇ ਕਰ ਸਕਦੇ ਸੀ, ਉਹਨੂੰ ਆਪਣੇ ਮੋਢਿਆਂ ਤੇ ਚੁੱਕ ਕੇ ਘਰੋਂ ਕੱਢਣਾ ਪਿਆ। ਉਹਨੂੰ ਆਪਣੇ ਅੱਖਾਂ ਦੇ ਸਾਹਮਣੇ ਜਲਦਾ ਦੇਖਣਾ ਪਿਆ। ਆਪਣੀਆਂ ਹੱਥਾਂ ਨਾਲ ਉਸ ਦੀਆਂ ਹੱਡੀਆਂ ਚੁੱਕੀਆਂ। ਤਾਂ ਚੋਟ ਖਾ ਜਾਏਗਾ ਹਿਰਦਾ, ਕਿਉਂਕਿ ਪ੍ਰਾਣਾਂ ਤੋਂ ਜ਼ਿਆਦਾ ਪਿਆਰਾ ਸੀ ਤਾਂ ਜ਼ਿਆਦਾ ਚੋਟ ਲੱਗੇਗੀ, ਉਦਾਸ ਹੋ ਜਾਏਗਾ, ਨਿਰਾਸ਼ ਹੋ ਜਾਏਗਾ। ਹੁਣ ਮੈਂ ਫਿਰ ਅਰਜ਼ ਕਰਾਂ, ਜੋ ਅਜੇ ਤੱਕ ਉਦਾਸ ਨਹੀਂ ਹੋਇਆ, ਨਿਰਾਸ਼ ਨਹੀਂ ਹੋਇਆ, ਉਹਨੂੰ ਸੰਸਾਰ ਤੋਂ ਚੋਟ ਨਹੀਂ ਲੱਗੀ, ਉਹਨੂੰ ਆਪਣੀ ਅਕਲ ਤੋਂ ਚੋਟ ਨਹੀਂ ਲੱਗੀ, ਉਹਨੂੰ ਸੰਗਤ ਦੇ ਚੋਂ ਗੁਰੂ ਦੇ ਸ਼ਬਦ ਦੀ ਚੋਟ ਨਹੀਂ ਲੱਗੀ, ਅਜੇ ਕੋਈ ਚੋਟ ਨਹੀਂ ਲੱਗੀ। ਇਹ ਪਹਿਚਾਨ। ਅਜੇ ਉਹ ਇਸ ਤਰ੍ਹਾਂ ਜੀ ਰਿਹਾ ਹੈ, ਆਮ ਸਾਧਾਰਨ ਮਨੁੱਖ ਤੇ ਸਾਧਾਰਨ ਮਨੁੱਖ ਨੂੰ ਇੰਜ ਕਹਿੰਦੇ ਨੇ ਜਿਵੇਂ ਪਸ਼ੂਆਂ ਦੀ ਤਰ੍ਹਾਂ ਜੀ ਰਿਹਾ।
ਕਰਤੂਤ ਪਸ਼ੂ ਕੀ ਮਾਨਸ ਜਾਤ, ਲੋਕ ਪਚਾਰਾ ਕਰੇ ਦਿਨ ਰਾਤ। ਮਨੁੱਖਤਾ ਤੇ ਉਸ ਦਿਨ ਜਨਮ ਲੈਂਦੀ ਹੈ ਜਦ ਕੋਈ ਜ਼ਖਮ ਲੱਗਦਾ ਹੈ, ਜਦ ਕੋਈ ਚੋਟ ਲੱਗਦੀ ਹੈ। ਇੱਕ ਮਹਾਨ ਆਲਮ ਦਾ ਕਹਿਣਾ ਹੈ, ਜ਼ਖਮ ਜਬ ਵੀ ਕੋਈ ਜ਼ਿਹਨੋ ਦਿਲ ਪੇ ਲਗਾ, ਜ਼ਿੰਦਗੀ ਕੀ ਤਰਫ ਇੱਕ ਦਰੀਚਾ ਖੁਲਾ। ਕਹਿੰਦਾ ਜਦ ਵੀ ਮੈਨੂੰ ਕੋਈ ਗਹਿਰੀ ਚੋਟ ਲੱਗੀ ਹੈ, ਮੈਨੂੰ ਕੋਈ ਨਵਾਂ ਰਸਤਾ ਮਿਲਿਆ ਹੈ, ਕੋਈ ਨਵੀਂ ਸਮਝ ਆਈ ਹੈ। ਜਦ ਵੀ ਮੇਰੇ ਦਿਲ ਦਿਮਾਗ ਨੂੰ ਕੋਈ ਗਹਿਰੀ ਚੋਟ ਲੱਗੀ ਹੈ, ਕੋਈ ਗਹਿਰਾ ਜ਼ਖਮ ਲੱਗਿਆ ਹੈ, ਜ਼ਖਮ ਜਬ ਵੀ ਕੋਈ ਜ਼ਿਹਨੋ ਦਿਲ ਪੇ ਲਗਾ, ਜ਼ਿੰਦਗੀ ਕੀ ਤਰਫ ਇੱਕ ਦਰੀਚਾ ਖੁਲਾ। ਹਮ ਵੀ ਗੋਇਆ ਕਿਸੀ ਸਾਜ਼ ਕੇ ਤਾਰ ਹੈਂ, ਚੋਟ ਖਾਤੇ ਰਹੇ ਗੁਨਗੁਨਾਤੇ ਰਹੇ। ਤਬਲੇ ਨੂੰ ਜ਼ਰਬ ਨਾ ਪੁਚਾਈਏ ਤਾਂ ਤਿੰਨ ਤਾਲ ਯੱਕਾ ਦਾਦਰਾ ਕੈਰਵੇ ਦੇ ਬੋਲ ਨਹੀਂ ਨਿਕਲਦੇ। ਚੋਟ ਨਾ ਪੁਚਾਈਏ ਤਾਂ ਸਿਤਾਰ ਦੇ ਚੋਂ ਨਗਮਾ ਨਹੀਂ ਨਿਕਲਦਾ। ਜ਼ਰਬ ਨਾ ਪੁਚਾਈਏ ਤਾਂ ਰਬਾਬ ਨਹੀਂ ਬੋਲਦੀ, ਸਰੰਗੀ ਨਹੀਂ ਬੋਲਦੀ, ਬੀਨਾ ਨਹੀਂ ਬੋਲਦੀ। ਹਵਾ ਦੀ ਚੋਟ ਨਾ ਪੁਚਾਈਏ ਤਾਂ ਹਾਰਮੋਨੀਅਮ ਵੀ ਨਹੀਂ ਬੋਲਦਾ। ਕੋਈ ਬਹੁਤ ਗਹਿਰੀ ਚੋਟ ਮਨੁੱਖ ਨੂੰ ਨਾ ਨਿਕਲੇ ਲੱਗੇ, ਯਕੀਨ ਜਾਣੋ ਇਸ ਦੇ ਅੰਦਰੋਂ ਵੀ ਅਨੁਭਵ ਦੀ ਸ਼ਮਾ ਨਹੀਂ ਜਲਦੀ, ਨਹੀਂ ਪੈਦਾ ਹੁੰਦੀ। ਮਨੁੱਖ ਅਚੇਤ ਹੋ ਕੇ ਜ਼ਿੰਦਗੀ ਬਤੀਤ ਕਰ ਦਿੰਦਾ ਹੈ। ਇਹਨਾਂ ਤਿੰਨਾਂ ਥਾਵਾਂ ਤੋਂ ਕਿਸੇ ਥਾਂ ਤੋਂ ਤੇ ਮਨੁੱਖ ਚੋਟ ਖਾਵੇ। ਚਲੋ ਪ੍ਰਮਾਤਮਾ ਨਾ ਕਰੇ ਕਿਸੇ ਨੂੰ ਸੰਸਾਰ ਤੋਂ ਚੋਟ ਲੱਗੇ, ਪਰ ਗੁਰੂ ਬਖਸ਼ਿਸ਼ ਕਰੇ ਕਿਸੇ ਨੂੰ ਸ਼ਬਦ ਦੀ ਚੋਟ ਲੱਗੇ, ਰਹਿਮਤ ਹੋਵੇ, ਵਰਨਾ ਸਤਸੰਗ ਦੇ ਵਿੱਚ ਆਉਣ ਦਾ ਲਾਭ ਕੀ ਹੈ? ਕੁਝ ਵੀ ਲਾਭ ਨਹੀਂ ਹੈ। ਸ਼ਬਦ ਦੀ ਚੋਟ ਲੱਗੇ ਤਾਂ ਇੱਕ ਪਹਿਚਾਣ ਕਰਾਉਂਦੇ ਨੇ ਧੰਨ ਗੁਰੂ ਰਾਮਦਾਸ ਜੀ ਮਹਾਰਾਜ। ਕੱਲ ਬੜੇ ਸੋਹਣੇ ਢੰਗ ਨਾਲ ਦਰਦੀ ਸਾਹਿਬ ਤੁਹਾਡੇ ਸਾਹਮਣੇ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਦੀ ਮਹਿਮਾ ਬਿਆਨ ਕਰ ਰਹੇ ਸਨ। ਧੰਨ ਗੁਰੂ ਰਾਮਦਾਸ ਜੀ ਮਹਾਰਾਜ ਦਾ ਫਰਮਾਨ, ਅੰਤਰ ਪਿਆਸ ਉਠੀ ਪ੍ਰਭ ਕੇਰੀ, ਸੁਨ ਗੁਰ ਬਚਨ ਮਨ ਤੀਰ ਲਗਈਆ। ਗੁਰੂ ਦਾ ਬਚਨ ਕੀ ਸੁਣਿਆ ਤੇ ਤੀਰ ਦੀ ਤਰ੍ਹਾਂ ਲੱਗਿਆ, ਕਿਤੇ ਹਿਰਦੇ ਨੂੰ ਵਿੰਨ ਗਿਆ, ਕਿਤੇ ਹਿਰਦੇ ਨੂੰ ਛਲਨੀ ਕਰ ਗਿਆ। ਬਹੁਤ ਗਹਿਰਾਈ ਨਾਲ ਸੁਣਿਆ ਹੋਵੇਗਾ। ਬੈਠੇ ਨੇ ਲੋਕੀ ਸਤਸੰਗ ਦੇ ਵਿੱਚ, ਗੁਸਤਾਖੀ ਮਾਫ। ਤੀਰ ਤੇ ਕਦੀ ਕਦਾਈ ਔਰ ਕਿਸੇ ਇੱਕ ਨੂੰ ਲੱਗਦਾ ਹੈ, ਬਾਕੀਆਂ ਦੇ ਸਿਰ ਦੇ ਉੱਪਰੋਂ ਹੀ ਤੀਰ ਲੰਘ ਜਾਂਦੇ ਨੇ ਰੋਜ਼। ਗੁਰੂ ਦਾ ਸ਼ਬਦ ਤੀਰ ਹੈ, ਇਹ ਸਿਰ ਦੇ ਉੱਪਰੋਂ ਲੰਘ ਜਾਂਦੇ ਨੇ। ਮਨੁੱਖ ਆਪਣਾ ਸਿਰ ਨੀਵਾਂ ਕਰ ਲੈਂਦਾ, ਲਗੇ ਹੀ ਨਾ। ਆਪਣੇ ਆਪ ਨੂੰ ਇੱਕ ਪਾਸੇ ਕਰ ਦਿੰਦਾ, ਲਗੇ ਹੀ ਨਾ। ਸੁਣਿਆ ਅਨਸੁਣਾ ਕਰ ਦਿੰਦਾ।
ਅੰਤਰ ਪਿਆਸ ਉਠੀ ਪ੍ਰਭ ਕੇਰੀ, ਸੁਨ ਗੁਰ ਬਚਨ ਮਨ ਤੀਰ ਲਗਈਆ। ਮਨ ਕੀ ਬਿਰਥਾ ਮਨ ਹੀ ਜਾਣੇ, ਅਵਰ ਕੇ ਜਾਣੇ ਕੋ ਪੀਰ ਪਰਈਆ। ਤੀਰ ਲੱਗਿਆ ਤਾਂ ਪੀੜ ਤੇ ਹੋਵੇਗੀ। ਇਸ ਨੂੰ ਮੈਂ ਇਸ ਤਰ੍ਹਾਂ ਬਿਆਨ ਕਰਦਾ ਹੁੰਦਾ, ਪ੍ਰਸੂਤ ਦੀ ਪੀੜਾ ਤੋਂ ਲੰਘੇ ਬਿਨਾ ਕੋਈ ਇਸਤਰੀ ਮਾਂ ਨਹੀਂ ਹੋ ਸਕਦੀ। ਰੱਬੀ ਨਿਯਮ। ਕਹਿੰਦੇ ਨੇ ਕੋਸ਼ਿਸ਼ ਹੋਈ ਸੀ ਪੇਨਲੈਸ ਬਰਥ ਦੀ, ਬਿਨਾਂ ਪੀੜਾ ਤੋਂ ਜਨਮ ਹੋਵੇ। ਦਵਾਈਆਂ ਵੀ ਦਿੱਤੀਆਂ ਗਈਆਂ ਔਰ ਪੀੜਾ ਤੋਂ ਬਿਨਾਂ ਬੱਚੇ ਵੀ ਹੋਏ, ਲੇਕਿਨ ਅਪੰਗ ਹੋਏ, ਅੰਧੇ ਹੋਏ, ਟੁੰਡੇ ਹੋਏ, ਲੰਗੜੇ ਹੋਏ। ਕਿ ਨਹੀਂ, ਕੁਦਰਤ ਚਾਹੁੰਦੀ ਹੈ ਕਿ ਪੀੜਾ ਹੋਵੇ, ਕੁਦਰਤ ਸ਼ਾਇਦ ਚਾਹੁੰਦੀ ਹੈ, ਈਸ਼ਵਰ ਸ਼ਾਇਦ ਚਾਹੁੰਦਾ ਹੈ, ਉਸ ਦਾ ਨਿਯਮ, ਉਸ ਦਾ ਵਿਧਾਨ, ਇਹਦੇ 'ਚ ਤਬਦੀਲੀ ਕਰੋਗੇ, ਇਸ ਨੂੰ ਇਨਕਾਰ ਕਰੋਗੇ, ਉਸ ਅਟਲ ਨਿਯਮ ਨੂੰ ਤੋੜੋਗੇ ਤਾਂ ਕੁਛ ਨਾ ਕੁਛ ਵਿਪਰੀਤ ਗੱਲ ਤੇ ਘਟੇਗੀ, ਉਹ ਘਟੀ। ਆਖਿਰ ਇਸ ਦਵਾਈਆਂ ਦਾ, ਇਸ ਤਰ੍ਹਾਂ ਦੀਆਂ ਦਵਾਈਆਂ ਦਾ ਤਿਆਗ ਕਰਨਾ ਪਿਆ, ਸੁੱਟਣੀਆਂ ਪਈਆਂ, ਇੱਕ ਪਾਸੇ ਕਰਨੀਆਂ ਪਈਆਂ। ਪ੍ਰਸੂਤ ਦੀ ਪੀੜਾ ਤੋਂ ਬਿਨਾਂ ਕੋਈ ਇਸਤਰੀ ਮਾਂ ਨਹੀਂ ਹੋ ਸਕਦੀ, ਕਿਉਂਕਿ ਇਹ ਇਸਤਰੀ ਸਿਰਫ ਬੱਚੇ ਨੂੰ ਜਨਮ ਨਹੀਂ ਦਿੰਦੀ, ਬੱਚਾ ਮਾਂ ਨੂੰ ਵੀ ਜਨਮ ਦਿੰਦਾ। ਉਹ ਪਹਿਲੇ ਇੱਕ ਔਰਤ ਆਉਂਦੀ ਹੈ, ਮਾਂ ਨਹੀਂ ਆਉਂਦੀ। ਬੱਚੇ ਦਾ ਜਨਮ ਹੋਇਆ, ਮਾਂ ਦਾ ਵੀ ਜਨਮ ਹੋਇਆ। ਜੇ ਬੱਚਾ ਰੋਂਦਾ ਹੋਇਆ ਜਗਤ ਦੇ ਚ ਆਇਆ ਹੈ, ਤਾਂ ਕਮ ਸੇ ਕਮ ਇਸ ਨੂੰ ਜਨਮ ਦੇਣ ਲੱਗਿਆਂ ਵੇ ਕੁਛ ਮਾਂ ਨੂੰ ਵੀ ਪੀੜਾ ਹੋਵੇ, ਉਹਦੀਆਂ ਵੀ ਅੱਖਾਂ ਰੋਣ, ਰੋਦਨ ਉਸ ਦੇ ਅੰਦਰ ਵੀ ਹੋਵੇ, ਤਾਂ ਕਿ ਤਾਲਮੇਲ ਤੇ ਬੈਠੇ, ਦੋਹਾਂ ਦਾ ਤਾਲਮੇਲ ਤੇ ਬੈਠੇ। ਤੂੰ ਹੀ ਪੀੜਾ ਦੇ ਚ ਨਹੀਂ, ਮੈਂ ਵੀ ਪੀੜਾ ਦੇ ਚ। ਪ੍ਰਸੂਤ ਦੀ ਪੀੜਾ ਤੋਂ ਲੰਘੇ ਬਿਨਾਂ ਕੋਈ ਇਸਤਰੀ ਆਪਣੀ ਗੋਦ ਹਰੀ ਨਹੀਂ ਕਰ ਸਕਦੀ, ਆਪਣੀ ਕੁੱਖ ਤੋਂ ਬੱਚੇ ਨੂੰ ਜਨਮ ਨਹੀਂ ਦੇ ਸਕਦੀ। ਆਪਣੇ ਹੀ ਮਨ ਚੋਂ ਜਨਮ ਦੇਣਾ ਹੈ ਪਰਮਾਤਮਾ ਨੂੰ। ਮਨ ਤੂੰ ਜੋਤ ਸਰੂਪ ਹੈ। ਤੋ ਮਾਨਸਿਕ ਪੀੜਾ ਤੋਂ ਲੰਘੇ ਬਿਨਾਂ ਕੋਈ ਸੰਤ ਨਹੀਂ ਹੋ ਸਕਦਾ, ਕੋਈ ਭਗਵੰਤ ਨਹੀਂ ਹੋ ਸਕਦਾ, ਕੋਈ ਗੁਰਮੁਖ ਨਹੀਂ ਹੋ ਸਕਦਾ, ਕੋਈ ਭਗਤ ਨਹੀਂ ਹੋ ਸਕਦਾ। ਭਗਤ ਬੜੀ ਗਹਿਰੀ ਪੀੜਾ ਚੋਂ ਲੰਘੇ ਨੇ, ਇਹ ਵੀ ਮੈਂ ਅਰਜ਼ ਕਰਦੇ ਹਾਂ, ਬਹੁਤ ਗਹਿਰੀ ਪੀੜਾ ਚੋਂ ਲੰਘੇ ਨੇ ਔਰ ਇਸ ਪੀੜਾ ਦਾ ਭਗਤਾਂ ਨੇ ਜ਼ਿਕਰ ਕੀਤਾ ਹੈ, ਇਹ ਵੀ ਮੈਂ ਅਰਜ਼ ਕਰਦੇ ਹਾਂ।
ਸ਼ਬਦ ਦਾ ਤੀਰ ਲੱਗਿਆ ਤੇ ਪੀੜ ਨਾ ਹੋਵੇ, ਮਾਨਸਿਕ ਪੀੜਾ ਨਾ ਹੋਵੇ, ਹਿਰਦਾ ਵਿਨਿਆ ਗਿਆ। ਕਹਿੰਦੇ ਨੇ ਸਰੀਰ ਨੂੰ ਤੀਰ ਲੱਗੇ ਤੇ ਤੜਪਦਾ ਹੋਇਆ ਸਰੀਰ ਕਰਦਾ ਹੈ, ਹਾਏ ਪਾਣੀ, ਹਾਏ ਪਾਣੀ, ਹਾਏ ਪਾਣੀ। ਖੂਨ ਬਹੁਤ ਨਿਕਲ ਜਾਂਦਾ ਹੈ, ਕੰਠ ਖੁਸ਼ਕ ਹੋ ਜਾਂਦਾ ਹੈ, ਪਾਣੀ ਲਈ ਤੜਪਦਾ ਹੈ, ਹਾਏ ਪਾਣੀ, ਹਾਏ ਪਾਣੀ, ਹਾਏ ਪਾਣੀ। ਇੱਕ ਤੜਪਦਾ ਹੋਇਆ ਮਨੁੱਖ ਪਾਣੀ ਮੰਗਦਾ ਹੈ। ਸ਼ਬਦ ਦਾ ਤੀਰ ਲੱਗ ਗਿਆ ਹਿਰਦੇ ਨੂੰ ਤੇ ਹਿਰਦਾ ਵਿਨਿਆ ਗਿਆ, ਬਸ ਗਹਿਰਾਈ ਚੋਂ ਨਿਕਲੇਗਾ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਪਿਆਸ ਨਾਲ ਤੜਪਦਾ ਹੋਇਆ ਮਨੁੱਖ ਪਾਣੀ ਪਾਣੀ ਆਖੇ, ਇਹ ਗੱਲ ਕੁਛ ਹੋਰ ਹੈ, ਪਿਆਸ ਹੀ ਨਹੀਂ ਲੱਗੀ ਤੇ ਪਾਣੀ ਪਾਣੀ ਆਖੇ, ਇਹ ਗੱਲ ਕੁਛ ਹੋਰ ਹੈ। ਹਿਰਦਾ ਤੜਪ ਉੱਠਿਆ, ਹਿਰਦਾ ਛਲਨੀ ਹੋ ਗਿਆ। ਗੁਰੂ ਦਾ ਤੀਰ ਬਾਣ ਦੀ ਤਰ੍ਹਾਂ ਲੱਗਿਆ। ਇਹ ਜੋ ਵਾਹਿਗੁਰੂ ਵਾਹਿਗੁਰੂ ਕਹਿ ਰਹੇ ਹੈ, ਗੱਲ ਕੁਛ ਹੋਰ ਹੈ। ਇਹ ਉਹ ਵਾਹਿਗੁਰੂ ਵਾਹਿਗੁਰੂ ਨਹੀਂ ਜੋ ਆਮ ਜਗਤ ਕਰਦਾ ਹੈ। ਇਸ ਦਾ ਇੱਕ ਦਫਾ ਵੀ ਜਿਹੜਾ ਵਾਹਿਗੁਰੂ ਆਖਿਆ ਹੋਇਆ ਤੇ ਆਸਮਾਨਾਂ ਨੂੰ ਹਿਲਾਉਣ ਵਾਲਾ ਹੈ। ਇਹ ਵੀ ਮੈਂ ਅਰਜ਼ ਕਰਦੇ ਹਾਂ, ਇਹ ਵਾਹਿਗੁਰੂ ਨਿਕਲ ਰਿਹਾ ਹੈ ਬਹੁਤ ਗਹਿਰੀ ਪੀੜ ਤੋਂ। ਇਤਨੀ ਗਹਿਰੀ ਪੀੜਾ, ਪਾਤਸ਼ਾਹ ਦੀ ਬਾਣੀ ਕਹਿੰਦੀ, ਲਾਗੀ ਹੋਏ ਸੋ ਜਾਣੇ ਪੀਰ, ਰਾਮ ਭਗਤ ਅਣਿਆਲੇ ਤੀਰ। ਇਹ ਲਗੇ ਹੋਵੇ ਤੀਰ ਤੇ ਪੀੜ ਜਾਣੇ। ਖੁਸ਼ਕਿਸਮਤ ਨੇ ਦੁਨੀਆ ਦੇ ਚੋਂ ਪੁਰਸ਼ ਜਿਨ੍ਹਾਂ ਨੂੰ ਕਦੇ ਇਸ ਤਰ੍ਹਾਂ ਦੀ ਕੋਈ ਪੀੜ ਨਸੀਬ ਹੋ ਜਾਂਦੀ ਹੈ। ਅਮੀਰ ਖੁਸਰੋ ਦਾ ਇੱਕ ਵਾਕ ਮੈਨੂੰ ਚੇਤੇ ਆ ਰਿਹਾ ਹੈ। ਹਜ਼ਰਤ ਨਿਜ਼ਾਮੁਦੀਨ ਦਾ ਚੇਲਾ, ਦਿੱਲੀ ਦੇ ਵਿੱਚ ਇਸ ਦਾ ਮਕਬਰਾ ਹੈ। ਇਹ ਉਰਦੂ ਸ਼ਾਇਰੀ ਦਾ ਜਨਮਦਾਤਾ ਹੈ ਤੇ ਕਵਾਲੀ ਸੰਗੀਤ ਦਾ ਜਨਮਦਾਤਾ ਹੈ। ਇਸ ਤੋਂ ਪਹਿਲੇ ਕਵਾਲੀ ਸੰਗੀਤ ਨਹੀਂ ਸੀ। ਇਹ ਜੋ ਕਵਾਲੀ ਸੰਗੀਤ ਹੈ, ਇਸ ਨੂੰ ਜਨਮ ਦਿੱਤਾ ਹੈ ਅਮੀਰ ਖੁਸਰੋ ਨੇ। ਇਹ ਜੋ ਉਰਦੂ ਸ਼ਾਇਰੀ ਹੈ, ਇਸ ਨੂੰ ਜਨਮ ਦਿੱਤਾ ਹੈ ਅਮੀਰ ਖੁਸਰੋ ਨੇ। ਹਿੰਦੁਸਤਾਨੀ ਸੀ, ਦਿੱਲੀ ਦਾ ਰਹਿਣ ਵਾਲਾ। ਇਸ ਨੂੰ ਜਦ ਪਹਿਲੀ ਦਫਾ ਤੀਰ ਲੱਗਿਆ ਰੱਬੀ ਯਾਦ ਦਾ, ਰੱਬੀ ਕਲਾਮ ਦਾ, ਔਰ ਹਿਰਦਾ ਤੜਪਿਆ, ਉਸ ਤੜਪੇ ਹਿਰਦੇ ਚੋਂ ਇੱਕ ਦੁਆ ਨਿਕਲੀ ਹੈ, ਅਰਦਾਸ, ਯਾ ਰੱਬ ਦੁਆਏ ਵਸਲ ਨਾ ਹਰਗਿਜ਼ ਕਬੂਲ ਹੋ।